ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾ, ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾ। ਲੈ ਨੀ, ਕੱਪੜੇ ਤਾਂ ਪ੍ਰੈਸ ਹੋ ਗਏ, ਬਸ ਦਵਾ ਦਵ ਮੈਂ ਵੀ ਤਿਆਰ ਹੋ ਜਾ। ਸਾਰੇ ਤਿਆਰ ਹੋਏ ਫਿਰਦੇ ਨੇ। ਬਾਪੂ ਹੋ ਗਿਆ ਤਿਆਰ ਕਿ ਨਾ? ਬੋਲਦਾ ਵੀ ਨਹੀਂ ਹੈਗਾ ਕੋਈ। ਨਹੀਂ ਵਿਆਹ ਵਾਲੇ ਘਰੇ ਤਾਂ ਉਹੀ ਰੌਲਾ ਸੁਣਦਾ ਹੁੰਦਾ।
ਉਹ ਹਾਂ ਭਾਈ,
ਹੋ ਗਿਆ ਕਿ ਨਾ ਤਿਆਰ ਬਾਪੂ ਤੂੰ?
ਮੈਨੂੰ ਵੀ ਆ ਤਿਆਰ ਹੋਣ ਨੂੰ, ਮੈਂ ਤਾਂ ਤਿਆਰ ਹੀ ਰਹਿੰਦਾ ਚੌਵੀ ਘੰਟੇ।
ਹੋਰ ਹੋ ਜਾ ਤਿਆਰ ਤੂੰ, ਮੁੰਡਾ ਵਿਆਹੁਣ ਜਾਵੇਂਗਾ।
ਉਹ ਕੋਈ ਨਾ, ਦਾਰੂ ਦੂਰੂ ਦਾ ਹੱਲ ਕਰ ਲਈ, ਤਿਆਰ ਤਾਂ ਹੋਣਾ ਹੀ।
ਦੇਖ ਲੈ ਜਮੀ ਸ਼ਰਮ ਹੀ ਲਾ ਰੱਖੀ, ਆਖੇ ਦਾਰੂ ਦੇਖ ਲਈਏ। ਠੀਕ ਆ ਸੰਦੀਪ?
ਹਾਂਜੀ ਦੀਦੀ।
ਅੱਛਾ, ਤੇ ਹੋਰ ਚਾਹ ਪਾਣੀ ਪੀ ਲਿਆ ਸੀਗਾ?
ਹਾਂਜੀ।
ਤੇ ਮੈਂ ਨਾ ਇਹ ਕਹਿੰਦੀ ਸੀ ਕਿ ਤੇਰਾ ਆਪਦਾ ਹੀ ਘਰ ਆ ਦੇਖ ਹਨਾ, ਤੇ ਮੂੰਹ ਜਿਹਾ ਉਤਰੇ ਉਤਰੇ ਜੇ ਪਿਆ, ਕੀ ਗੱਲ ਜੀ ਨਹੀਂ ਲੱਗਿਆ?
ਨਹੀਂ ਦੀਦੀ, ਵੈਸੇ ਹੀ ਲੱਗ ਰਿਹਾ ਤੁਹਾਨੂੰ।
ਸਾਡੇ ਤਾਂ ਵਾਧੂ ਜੀ ਲੱਗਦਾਗਾ। ਹੂੰ ਤੇ ਐਂ ਕਹਿੰਦੀ ਸੀ ਦਸ ਕਿੱਲਿਆਂ ਦੀ ਮਾਲਕ ਬਣ ਗਈ ਤੂੰ ਹੈ, ਤੇ ਹੁਣ ਸ- ਸਾਰਾ ਕੁਝ ਦੇਖ ਤੇਰਾ ਹੀ ਆ, ਠੀਕ ਹੈ? ਸਾਰਾ ਕੁਝ ਤੈਂ ਹੀ ਸਾਂਭ ਕੇ ਰੱਖਣਾ। ਇੱਥੇ ਹੋਰ ਕੌਣ ਹੈ? ਹਾਂ, ਮੈਂ ਤਾਂ ਚਾਰ ਦਿਨਾਂ ਨੂੰ ਵਗ ਜੂ ਭਾਈ।
ਹਾਂਜੀ।
ਠੀਕ ਹੈ, ਤੇ ਵਧੀਆ ਰੱਖੀ ਚੰਗਾ, ਤੇ ਮੇਰੇ ਪਾਪੇ ਦਾ ਧਿਆਨ ਰੱਖਣਾ ਗਾ, ਠੀਕ ਹੈ? ਤੇ ਬਾਕੀ ਮੇਰਾ ਪਿਓ ਥੋੜਾ ਜਿਹਾ ਮਤਲਬ ਦਾਰੂ ਪੀ ਲੈਂਦਾ, ਉਹਦਾ ਕੋਈ ਉਹ ਨਹੀਂ ਕਰਨਾ ਤੁਸੀਂ, ਉਹਦਾ ਚੱਕਰ ਹੀ ਨਹੀਂ ਮੰਨਣਾ ਕੋਈ। ਉਹ ਆਪਦਾ ਪੀਂਦਾ ਦੇਖੋ, ਉਹ ਨਹੀਂ ਕਿਸੇ ਨੂੰ ਗਾਲ ਕੱਢਦਾ ਪੀ ਕੇ, ਠੀਕ ਹੈ? ਨਾ ਉਹ ਕਿਸੇ ਨੂੰ ਕੁਝ ਬੋਲਦਾ, ਪਰ ਜਿਹੜੀ ਕੁਛ ਉਹ ਭੂਆ ਭਾਈ ਕੋਈ ਮੀਟ ਮੂਟ ਕਹੂ, ਆਂਡੇ ਕਹੂ, ਉਹ ਦੇਖ ਤੈਨੂੰ ਬਣਾ ਕੇ ਦੇਣੇ ਪੈਣਗੇ।
ਠੀਕ ਹੈ ਦੀਦੀ।
ਠੀਕ ਹੈ ਨਾ? ਆਉਂਦਾ ਬਣਾਉਣਾ?
ਹਾਂਜੀ।
ਹਾਂ, ਪਰ ਇਹ ਕੰਮ ਦੇਖ ਤੈਨੂੰ ਕਰਨਾ ਪਊਗਾ, ਤੇ ਕੋਈ ਐ ਨਹੀਂ ਸੱਚ ਵੀ ਮੋਬਾਈਲ ਦੇਖਦੀ ਰਹੇ। ਦੇਖ ਲੈ, ਮੈਂ ਜਦੋਂ ਐ ਵੀ ਵਿਹਲੀ ਹੁੰਦੀ ਆ ਉਦੋਂ ਮੋਬਾਈਲ ਦੇਖਦੀ ਆ ਮੈਂ, ਐ ਨਹੀਂ ਹੈਗਾ ਵੀ ਕੰਮ ਦੇ ਟਾਈਮ 'ਚ ਮੋਬਾਈਲ ਦੇਖੀ ਜਾਵੇਂ।
ਨਹੀਂ ਦੀਦੀ, ਤੁਸੀਂ ਬੇਫਿਕਰ ਰਹੋ, ਮੈਂ ਸਾਰਾ ਕੰਮ ਕਰ ਲਿਆ।
ਹਾਂ ਦੇਖ ਹੈ ਕਰੀਏ ਨਾ ਸਿਆਣੀ ਗੱਲ। ਹਾਂ, ਸਾਰਾ ਕੰਮ ਕਾਰ ਕਰਕੇ ਤੇ ਉਹ ਆ ਗਈ ਨਾਲ ਪ੍ਰਗਟ ਵੀ ਆ ਗਿਆ। ਤੇ ਚਲ ਕੋਈ ਨਹੀਂ, ਫਿਰ ਆਪਦੀ ਗੱਲਾਂ ਬਾਤਾਂ ਕਰੋ ਹੈ ਤੁਸੀਂ, ਮੈਂ ਜਾਣੀ ਆਂਗੀ।
ਠੀਕ ਹੈ ਦੀਦੀ।
ਆ ਗਿਆ ਪ੍ਰਗਟ?
ਹਾਂ, ਆ ਗਿਆ ਭੈਣੇ।
ਉਹ ਫੜਾ ਤੇ ਪੈਸੇ ਉਹਨਾਂ ਦੇ ਹਲਵਾਈ ਵਾਲੇ?
ਹਾਂ, ਉਹ ਫੜਾਤੇ ਸੀਗੇ। ਕੋਈ ਨਾ, ਬਹਿ ਜਾ, ਬੈਠਣਾ ਤਾਂ।
ਚਲ ਨਾ, ਮੈਂ ਜਾਨੀ ਆਂਗੀ, ਹੋਰ ਕੰਮ ਕਰਨੇ ਨੇ, ਨਾਲੇ ਕੱਪੜੇ ਲੀੜੇ ਸਾਂਭਣ ਵਾਲੇ ਪਏ ਨੇਗੇ ਹੈਂ।
ਅੱਛਾ,
ਤੇ ਫਿਰ ਬਾਅਦ ਚੋਂ ਤਾਂ ਚੱਲ ਆਪੇ ਸੰਦੀਪ ਸਾਂਭ ਲਿਆ ਕਰੂ, ਹੁਣ ਕੇਰਾਂ ਤਾਂ ਮੈਨੂੰ ਹੀ ਸਾਂਭਣੇ ਪੈਣਗੇ ਹੈਂ।
ਸਹੀ ਗੱਲ ਹੈ।
ਹੋਰ
ਨਾਲੇ ਬਾਈ ਨੂੰ ਰੋਟੀ ਰੋਟੀ ਪੁੱਛ ਲਿਆ ਨਾਲੇ ਤੁਸੀਂ।
ਤੇ ਮੈਂ ਇਹ ਕਹਿੰਦੀ ਸੀ ਵੀ ਹੁਣ ਤਾਂ ਨਾ ਸਵਾ ਮਹੀਨਾ ਦੇਖਦੀਆਂ ਹੀ ਨਹੀਂ ਹੈਗੀਆਂ ਕੁੜੀਆਂ, ਤੇ ਅਗਲੇ ਦਿਨ ਹੀ ਲੱਗ ਜਾਂਦੀਆਂ ਨੇ, ਵੀ ਆਪਾਂ ਕਿਵੇਂ ਕਰੀਏ? ਹੈਂ ਸੰਦੀਪ, ਆਪਾਂ ਕਿਵੇਂ ਕਰੀਏ?
ਕਾਹਦਾ?
ਕਿਵੇਂ ਦੀਦੀ?
ਵੀ ਰੋਟੀ ਪਾਣੀ ਦਾ ਉਹ ਵੀ ਹੁਣ ਰਿਸ਼ਤੇਦਾਰ ਹੈਗੇ ਨੇ, ਚੱਲ ਵੀ ਸਾਰੇ ਖਾ ਲੈਣਗੇ ਮਿੱਠੀਆਂ ਰੋਟੀਆਂ। ਹੈਂ,
ਹੂੰ।
ਕੋਈ ਨਹੀਂ।
ਚੱਲ ਕੱਲ ਨੂੰ ਬਣਾ ਲਈ ਫਿਰ, ਅੱਜ ਤਾਂ ਚੱਲ ਤੂੰ ਆਰਾਮ ਕਰ, ਹੈਨਾ। ਲੈ ਤੁਸੀਂ ਮਾਰੋ ਗੱਲਾਂ ਫਿਰ, ਮੈਂ ਕੱਪੜੇ ਕੁੱਪੜੇ ਸਾਂਭਿਆ।
ਹਾਂ, ਲੈ, ਭੈਣ ਨੂੰ ਤਾਂ ਪਹਿਲਾਂ ਹੀ ਫਿਕਰ ਵੀ ਹੋਣ ਲੱਗ ਗਈ ਰੋਟੀ ਟੁੱਕ ਦੀ, ਵੀ ਵਿਆਹ ਹਜੇ ਅੱਜ ਹੋਇਆ। ਕੀ ਗੱਲ ਹੋ ਗਈ ਸੰਦੀਪ?
ਕੁਛ ਨਹੀਂ।
ਅੱਛਾ, ਮੈਂ ਲੈ ਪਤਾ ਨੀ ਚੁੱਪ ਚੁੱਪ ਜੀ, ਮੈਂ ਕਿਹਾ ਪਤਾ ਨੀ ਕੀ ਹੋ ਗਿਆ। ਖੁਸ਼ ਤਾਂ ਹੈਗੀ ਆ ਨਾ ਤੂੰ?
ਪਹਿਲਾ ਦਿਨ ਹੈ ਮੇਰਾ। ਹਾਂਜੀ।
ਹਮ, ਠੀਕ ਹੈ। ਨਾਲੇ ਉਹ ਗੱਲਾਂ ਨਾ ਦਿਲ ਦਿਮਾਗ ਦੇ ਵਿੱਚ ਕੁਛ ਵੀ ਰੱਖੀ ਵੀ ਉਧਰ ਰਿਸ਼ਤੇ ਨੂੰ ਜਵਾਬ ਦਿੱਤਾ ਸੀ ਜਾਂ ਇੱਧਰ ਹਾਂ ਕੀਤੀ ਹੈ। ਉਹ ਤਾਂ ਬਸ ਤੈਨੂੰ ਪਤਾ ਹੀ ਹੈ ਵੀ ਭੈਣ ਵਰਗਿਆਂ ਦਾ, ਉਹਨਾਂ ਨੂੰ ਜਿਵੇਂ ਸਹੀ ਲੱਗਿਆ ਮੈਂ ਉਹਨਾਂ ਨੇ ਕੀਤਾ ਹਨਾ। ਬਾਕੀ ਉਹ ਵੱਡੇ ਹੈਗੇ।
ਜੀ।
ਤੇ ਮੈਂ ਤੈਨੂੰ ਇਹ ਕਹਿਣਾ ਸੀਗਾ ਵੀ ਤੂੰ ਆਪਣੇ ਸਾਰਿਆਂ ਨੂੰ ਮਿਲ ਤਾਂ ਲਈ। ਹਾਂ, ਬਾਈ ਸੀਗਾ, ਭੈਣ ਸੀ ਤੇ ਬਾਪੂ ਆ, ਬਸ ਆਹੀ ਪਰਿਵਾਰ ਆਪਣਾ ਛੋਟਾ ਜਿਹਾ। ਬਾਕੀ ਤਾਂ ਸਾਰੇ ਰਿਸ਼ਤੇਦਾਰ ਤੇ ਸਕੇ ਸੰਬੰਧੀ ਹੈਗੇ। ਨਾਲੇ ਇਸ ਘਰ ਦੇ ਵਿੱਚ ਤਾਂ ਹੁਣ ਤੂੰ ਹੀ ਰਹਿਣਾ ਹੈਗਾ। ਬਾਕੀ ਆ ਭੈਣ ਜਿਵੇਂ ਕਹਿ ਕੇ ਗਏ ਹੈਗੇ, ਹੁਣ ਕੰਮ ਧੰਦੇ ਦਾ ਵੀ ਦੇਖ, ਹੁਣ ਤਾਂ ਆਪਾਂ ਨੂੰ ਆਪ ਨੂੰ ਦੇਖਣਾ ਪਊਗਾ। ਤੇ ਰਹੀ ਗੱਲ ਤੇਰੀ ਪੜ੍ਹਾਈ ਦੀ, ਉਹ ਕੋਈ ਨਾ ਆਪਾਂ ਵੇਖ ਲੈਂਦੇ ਜਿਵੇਂ ਰਹਿ ਬਣੀ ਹਨਾ।
ਅ, ਠੀਕ ਹੈ ਜੀ, ਜਿਵੇਂ ਤੁਹਾਨੂੰ ਸਹੀ ਲੱਗਦਾ।
ਹੂੰ, ਤੇ ਖਾ ਲਿਆ ਸੀਗਾ ਕੁਛ?
ਹਾਂਜੀ, ਮੈਂ ਖਾ ਲਿਆ ਸੀਗਾ, ਤੁਸੀਂ ਖਾ ਲਿਆ?
ਹਾਂ, ਮੈਂ ਵੀ ਖਾ ਲਿਆ ਸੀ। ਤੇ ਚੱਲ ਮੈਂ ਚੇਂਜ ਕਰ ਲਾਂ ਕੱਪੜੇ ਤੇ ਮੈਂ ਫਿਰ ਆਉਣਾ, ਠੀਕ ਹੈ।
ਆ ਜਾ ਆ ਜਾ ਸੰਦੀਪ, ਆ ਭਾਈ ਰਸੋਈ, ਠੀਕ ਹੈ, ਇਹ ਹੁਣ ਤੇਰੀ ਉਹ ਹੈ।
ਠੀਕ ਹੈ ਦੀਦੀ।
ਆਹ ਦੇਖ ਲੈ ਕਿੰਨਾ ਗਾਹ ਪਿਆ ਪਿਆ ਰਸੋਈ 'ਚ, ਠੀਕ ਹੈ। ਸਾਫ ਸਫਾਈ ਭਾਈ ਤੂੰ ਰੱਖਣੀ ਆ ਦੇਖ ਹਨਾ, ਹੁਣ ਵਿਆਹ ਕਰਕੇ ਤੈਨੂੰ ਪਤਾ ਹੀ ਆ, ਕਦੇ ਕੋਈ ਚਾਹ ਲੈ ਗਿਆ ਪਾ ਕੇ, ਕਦੇ ਕੋਈ ਲੈ ਗਿਆ ਪਾ ਕੇ, ਠੀਕ ਹੈ। ਤੇ ਬਾਕੀ ਹੁਣ ਸਾਨੂੰ ਇਹੋ ਕਰ ਦੇ, ਮਿੱਠਾ ਮੁੱਠਾ ਬਣਾ ਕੇ ਖਵਾ ਦੇ ਕੁਛ।
ਅ, ਖੀਰ ਬਣਾ ਲਾਂ ਦੀਦੀ? ਮੈਂ ਖੀਰ ਵਧੀਆ ਬਣਾ ਲੈਂਦੀ ਹਾਂ।
ਹਾਂ, ਖੀਰ ਬਣਾ ਲੈ, ਰੋਟੀਆਂ ਆਉਂਦੀਆਂ ਨੀ ਲਾਉਣੀਆਂ ਮਿੱਠੀਆਂ?
ਨਹੀਂ, ਬਣਾ ਲੈਂਦੀ ਹਾਂ, ਬਣਾ ਲੈਂਦੀ ਹਾਂ।
ਤੇ ਐਂ ਕਰ ਫਿਰ, ਆ ਢੋਲੀ ਚ ਆਟਾ ਪਿਆ ਗਾ ਤੇ ਐ ਚ ਪਿਆ ਗਾ ਗੁੜ, ਠੀਕ ਹੈ, ਤੂੰ ਬਣਾ ਲੈ ਤੇ ਮਿੱਠੀਆਂ ਰੋਟੀਆਂ ਬਣਾ ਦੇ, ਫਿਰ ਇਹ ਸਾਰੇ ਰਿਸ਼ਤੇਦਾਰਾਂ ਨੂੰ ਸਰ ਜੂਗਾ।
ਹਮ, ਠੀਕ ਹੈ ਦੀਦੀ, ਮਿੱਠੀਆਂ ਰੋਟੀਆਂ ਬਣਾ ਲੈਂਦੀ।
ਹੈਂ, ਹੋਰ ਸਾਰਿਆਂ ਨੂੰ ਬਣਾ ਬਣਾ ਕੇ ਖਵਾ ਦੇ, ਜੇ ਕੋਈ ਸ਼ਗਨ ਛੱਪਾ ਦੇਣਗੇ ਬਸ ਦਵਾ ਦਵ ਫੜ ਲਿਆ, ਠੀਕ ਹੈ?
ਠੀਕ ਹੈ।
ਠੀਕ ਹੈ ਨਾ, ਸਮਝ ਗਈ? ਤੇ ਆ ਭਾਂਡੇ ਪਏ ਨੇ ਮਾਂਜਣ ਵਾਲੇ, ਚਲ ਉਹ ਤਾਂ ਮੈਂ ਲੱਗਣ ਨੂੰ ਕਹਿ ਦਿੰਦੀ ਆ ਕਿ ਭਾਂਡੇ ਮਾਂਜ ਦੂਗੀ, ਚੱਲ ਠੀਕ ਹੈ, ਤੇ ਤੂੰ ਲਾ ਲੈ ਰੋਟੀਆਂ।
ਹਾਂ ਦੀਦੀ। ਠੀਕ ਹੈ ਦੀਦੀ।
ਚੰਗਾ, ਜੇ ਕੋਈ ਤੈਨੂੰ ਚੀਜ਼ ਨਾ ਵੀ ਪਤਾ ਲੱਗੀ ਤੇ ਕੁਛ ਚੀਜ਼ ਨਾ ਤੈਨੂੰ ਥਿਆਈ ਤੇ ਮੈਨੂੰ ਪੁੱਛ ਲਈ, ਚੰਗਾ। ਤੇ ਭਾਂਡੇ ਟੋਕਰੇ 'ਚ ਪਏ ਨੇ ਬਾਹਰੇ, ਉੱਥੋਂ ਚੱਕ ਲਈ।
ਠੀਕ ਹੈ ਦੀਦੀ।
ਠੀਕ ਹੈ, ਤੇ ਤੇਰਾ ਹੀ ਆ ਹੁਣ ਆਪਦਾ ਘਰ ਸਮਝ ਕੇ ਕੰਮ ਕਰੀ। ਪਹਿਲਾਂ ਬਣਾਇਆ ਕਦੇ?
ਹਾਂਜੀ ਦੀਦੀ, ਬਣਾ ਲੈਂਦੀ ਹਾਂ।
ਅੱਛਾ, ਫਿਰ ਤਾਂ ਠੀਕ ਆ, ਚੱਲ ਦੇਖਦੇ ਆ ਫਿਰ ਕਹੇ ਜੇ ਬਣਾਵੀਂ।
ਹਾਏ, ਇਹ ਮੇਰੀ ਨਣਦ ਆ ਗਈ, ਕਿੰਨਾ ਬੋਲਦੀ ਹੈ, ਕਿੱਥੇ ਮੰਮੀ ਨੇ ਫਸਾਤਾ ਮੈਨੂੰ। ਸਾਰਾ ਕੰਮ ਆਪ ਹੀ ਕਰਨਾ ਪਊਗਾ।
ਕੋਈ ਗੱਲ ਨਹੀਂ, ਇਹ ਵਿਆਹ ਤਾਂ ਸਿਰਫ ਇੱਕ ਡਰਾਮਾ ਸੀਗਾ, ਕਰਾਉਣਾ ਤਾਂ ਮੈਂ ਤੇਰੇ ਨਾਲ ਹੀ ਹੈ। ਕੋਈ ਨਾ, ਥੋੜ੍ਹੇ ਕੁ ਦਿਨਾਂ ਦੀ ਖੇਡ ਹੈ, ਸਾਰਾ ਕੁਛ ਨਿਬੇੜ ਦੇਣਾ ਇੱਥੋਂ ਤਾਂ ਮੈਂ, ਤੂੰ ਵੇਖੀ ਚੱਲ ਬਸ। ਉਹ ਨਾ ਨਾ, ਮੈਂ ਉਹਨੂੰ ਕਿਉਂ ਬੁਲਾਉਣਾ ਚੰਗੀ ਤਰ੍ਹਾਂ, ਤੈਨੂੰ ਪਤਾ ਤਾਂ ਹੈ ਵੀ ਮੈਂ ਸਾਰਾ ਕੁਛ ਕਿਉਂ ਕਰਿਆ ਹੈਗਾ। ਠੀਕ ਹੈ, ਹੁਣ ਚੱਲ ਕੋਈ ਨਾ, ਆਉਣਾ ਫਿਰ ਮੈਂ ਯੂਨੀਵਰਸਿਟੀ, ਮਿਲਦੇ ਹਾਂ ਫਿਰ ਆਪਾਂ। ਠੀਕ ਹੈ।
ਆ ਲਓ ਚਾਹ। ਮੈਂ ਤੁਹਾਨੂੰ ਬੋਲ ਮਾਰੀ ਜਾਂਦੀ ਸੀ, ਤੁਸੀਂ ਇੱਥੇ ਬੈਠੇ ਹੋ।
ਉਹ ਪਤਾ ਨਹੀਂ ਲੱਗਿਆ ਮੈਨੂੰ।
ਅੱਛਾ, ਪੀ ਲਓ ਚਾਹ, ਠੰਡੀ ਨਾ ਹੋ ਜਾਏ। ਕਿਹਦੇ ਨਾਲ ਗੱਲ ਕਰੀ ਜਾਂਦੇ ਸੀਗੇ?
ਓਏ, ਇਹ ਤਾਂ ਦੋਸਤ ਸੀਗਾ ਮੇਰਾ, ਐਂ ਪੁੱਛਦਾ ਸੀ ਵੀ ਕਿੰਨੇ ਟਾਈਮ ਤੱਕ ਯੂਨੀਵਰਸਿਟੀ ਚੱਲੇਗਾ, ਮੈਂ ਕਿਹਾ ਚੱਲਦੇ ਹਾਂ ਬਸ।
ਅੱਛਾ।
ਹਾਂ।
ਅਹ ਸੱਚ ਮ- ਮੇਰੀ ਵੀ ਪੜ੍ਹਾਈ ਬਾਰੇ ਅੱਗੇ ਸੋਚ ਲਓ। ਮੈਂ ਤੁਸੀਂ ਕਿਹਾ ਸੀਗਾ ਵੀ ਵਿਆਹ ਤੋਂ ਬਾਅਦ ਪੜ੍ਹਾ ਲਊਂਗੀ।
ਉਹ ਤਾਂ ਠੀਕ ਹੈ, ਹਾਂ, ਪਰ ਫਿਰ ਘਰ ਦੇ ਕੰਮ ਕਾਰ ਦਾ ਕਿਵੇਂ ਕਰਾਂਗੇ ਆਪਾਂ? ਐਡਜਸਟ ਕਰ ਲਿਆ ਕਰੇਂਗੀ?
ਅ, ਹਾਂਜੀ, ਮੈਂ ਕਰ ਲਿਆ ਕਰੂੰਗੀ ਸਾਰੇ ਕੰਮ।
ਚੱਲ ਕੋਈ ਨਾ, ਮੈਂ ਇੱਕ ਵਾਰੀ ਭੈਣ ਨਾਲ ਤੇ ਬਾਪੂ ਨਾਲ ਕਰ ਲਾਂ ਗੱਲ, ਫਿਰ ਕਰ ਲੈਂਦੇ ਹਾਂ ਅੱਗੇ ਗੱਲ।
ਪਰ ਮੰਮੀ ਨੇ ਕਿਹਾ ਤਾਂ ਸੀਗਾ ਵੀ ਵਿਆਹ ਤੋਂ ਬਾਅਦ।
ਹਾਂ, ਕਿਹਾ ਤਾਂ ਸੀ, ਮੈਨੂੰ ਪਤਾ ਹੈਗਾ, ਪਰ ਤੈਨੂੰ ਆਪ ਨੂੰ ਵੀ ਪਤਾ ਹੈਗਾ ਨਾ ਹੁਣ ਵੀ ਆਪਣੇ ਘਰ ਦੇ ਕੰਮਕਾਰ ਵੀ ਤਾਂ ਆਪਾਂ ਨੂੰ ਦੇਖਣੇ ਪੈਣਗੇ ਨਾ ਇੱਕ ਵਾਰ। ਹੁਣ ਐਂ ਤਾਂ ਹੈ ਨਹੀਂ ਗਾ ਵੀ ਕੋਈ ਹੋਰ ਕਰੂਗਾ। ਪਹਿਲਾਂ ਤਾਂ ਚੱਲ ਮੈਂ ਤੇ ਬਾਪੂ ਕਰੀ ਜਾਂਦੇ ਸੀਗੇ, ਪਰ ਹੁਣ ਤਾਂ ਫਿਰ ਤੂੰ ਆਪ ਹੀ ਕਰਨੇ ਹੁੰਦੇ ਆ ਨਾ ਸਾਰੇ। ਕਦੋਂ ਕੰਮ ਧੰਦੇ ਕਰਿਆ ਕਰੇਂਗੀ ਤੇ ਕਦੋਂ ਆਪਦੀ ਪੜ੍ਹਾਈ ਕ- ਅੱਗੇ ਕਲੀਅਰ ਕਰੇਂਗੀ।
ਚਲੋ ਕੋਈ ਨਹੀਂ, ਤੁਸੀਂ ਕਰ ਲਿਓ ਗੱਲ, ਦੇਖਦੇ ਹਾਂ ਕੀ ਕਹਿੰਦੇ ਨੇ।
ਬਾਕੀ ਕੋਈ ਨਾ, ਭੈਣ ਨਾਲ ਕਰ ਲੂੰਗਾ ਮੈਂ ਗੱਲ, ਨਾਲੇ ਉਹ ਦੱਸ ਦੇਣਗੇ ਫਿਰ।
ਹਮ, ਤੁਸੀਂ ਕੁਛ ਖਾਣਾ ਤਾਂ ਨਹੀਂ ਹੈਗਾ? ਮੈਂ ਬਣਾ ਦਿੰਦੀ ਹਾਂ।
ਨਾ ਨਾ, ਮੈਂ ਤਾਂ ਉੱਥੇ ਕੰਟੀਨ 'ਚ ਹੀ ਖਾ ਲੂੰਗਾ ਕੁਛ।
ਘਰੋਂ ਖਾ ਕੇ ਵਗ ਜਾਂਦੇ।
ਭੁੱਖ ਜੀ ਨਹੀਂ ਹੈਗੀ ਚੱਲ, ਆਹ ਹੁਣ ਚਾਹ ਪੀ ਲੂੰਗਾ, ਹੁਣ ਤਾਂ ਜਮੇ ਨਹੀਂ ਰਹਿਣੀ।
ਚਲੋ ਜਿਵੇਂ ਤੁਹਾਨੂੰ ਠੀਕ ਲੱਗਦਾ।
ਹਾਂ, ਨਾਲੇ ਤੂੰ ਹਾਂ, ਚਾਰ ਸਾਢੇ ਕੁ ਚਾਰ ਵਜੇ ਨਾਲ।
ਕਿੰਨੇ ਕੁ ਵਜੇ ਆ ਜਾਓਗੇ ਵਾਪਸ? ਇੰਨੇ ਟਾਈਮ 'ਚ?
ਹਾਂ, ਫਿਰ ਹੁਣ ਇਹ ਤੋਂ ਪਹਿਲਾਂ ਤਾਂ ਮੈਂ ਆ ਵੀ ਨਹੀਂ ਸਕਦਾ। ਕਿਵੇਂ, ਕੰਮ ਸੀ ਕੋਈ?
ਨਹੀਂ ਨਹੀਂ, ਵੈਸੇ ਹੀ ਪੁੱਛਿਆ ਮੈਂ ਤਾਂ।
ਅੱਛਾ, ਤੇ ਤੂੰ ਦੱਸਦੀ ਜੇ ਕੁਛ ਮੰਗਵਾਉਣਾ ਹੋਇਆ ਤਾਂ ਕਾਲ ਕਰਦੀ ਮੈਨੂੰ।
ਹਾਂਜੀ।
ਹੂੰ, ਠੀਕ ਹੈ।
ਚਲੋ ਮੈਂ ਕੰਮ ਕਰ ਦੇਖਦੀ ਹਾਂ।
ਆ ਕੀ ਬਣਾਈ ਜਾਂਦੇ ਹੋ ਮੰਮੀ ਤੁਸੀਂ ਹੁਣ?
ਸਾਗ ਧਰਿਆ ਪੁੱਤ।
ਅੱਛਾ, ਹਜੇ ਛੋਟੀ ਨੂੰ ਵੀ ਸਾਗ ਕਿੰਨਾ ਪਸੰਦ ਆ। ਤੁਸੀਂ ਐਂ ਕਰੋ, ਸਾਗ ਆਪਾਂ ਖੁੱਲ੍ਹਾ ਹੀ ਬਣਾਇਆ, ਆਪਾਂ ਤਾਂ ਦੋ ਜਾਣੀ ਆ, ਆਪਾਂ ਛੋਟੀ ਨੂੰ ਵੀ ਦੇ ਆਵਾਂਗੇ ਸਾਗ ਪੈਕ ਕਰਕੇ ਡੱਬੇ 'ਚ।
ਹਾਂ, ਕੋਈ ਗੱਲ ਪੱਕੀ ਐ ਤੇਰੀ ਗੱਲ।
ਹਨਾ?
ਸਵੇਰੇ ਚੱਲੀਏ?
ਸਵੇਰੇ ਚੱਲ ਵੜਾਂਗੇ ਆਪਾਂ, ਠੀਕ ਹੈ।
ਹਾਂ, ਐ ਕਰਾਂਗੇ ਫਿਰ। ਉਹਨੂੰ ਕਿਹੜਾ ਇੰਨਾ ਜਵਾਕੜੀ ਨੂੰ ਧਰਨਾ ਆਉਂਦਾ ਸੀ।
ਉਹੀ ਤਾਂ ਗੱਲ ਹੈਗੀ, ਚਰਾ ਤਾਂ ਦਿੰਦੀ ਸੀਗੀ ਚੱਲ।
ਤਾਈਓ ਮੈਂ ਤੈਨੂੰ ਤੈਨੂੰ ਮੈਂ ਕਹਿੰਦੀ, ਹੋਰ ਕੀ ਕਹਿੰਦੀ ਆ ਪੁੱਤ, ਚੁੱਲ੍ਹੇ ਦਾ ਕੰਮ ਜ਼ਰੂਰੀ ਐ, ਚੁੱਲ੍ਹੇ ਦਾ ਸਿੱਖਣਾ ਚਾਹੀਦਾ।
ਸਹੀ ਗੱਲ ਹੈ।
ਅਗਲਾ ਅਮ, ਉਹੀ ਗੱਲ ਸੋਨੂੰ ਨੀ ਕਹੂ, ਮੈਨੂੰ ਕਹੂ, ਮਾਂ ਕੁੱਟਰ ਨੇ ਕੁਛ ਵੀ ਨੀ ਸਿਖਾਇਆ।
ਸਹੀ ਗੱਲ ਆ।
ਤੇ ਤਾਂ ਮੈਂ ਆਖਦੀ ਸਾਗ ਸੱਸੂ ਸਾਰਾ ਕੁਝ ਸਿੱਖਣਾ ਚਾਹੀਦਾ ਪੁੱਤ, ਕਰੇ ਭਾਵੇਂ ਦੀ ਬੰਦਾ ਨਾ, ਪਰ ਕੰਮ ਜ਼ਰੂਰੀ ਹੈ, ਹਰੇਕ ਕੰਮ ਸਿੱਖਣਾ ਚਾਹੀਦਾ ਰਸੋਈ ਦਾ। ਕਹਿੰਦੀ ਤੇ ਮੈਂ ਤੈਨੂੰ ਆਖਦੀ ਸਾਗ ਤਾਂ ਦੇ ਆਵਾਂਗੇ, ਚੱਲ ਉਹਨੂੰ ਕਿਹੜਾ ਧਰਨਾ ਆਉਂਦਾ ਜਵਾਕੜੀ ਨੂੰ, ਆਪਾਂ ਸਵੇਰੇ ਚੱਲਾਂਗੇ ਫਿਰ।
ਸਹੀ ਤਾਂ ਗੱਲ ਆ। ਹੁਣ ਟੈਨਸ਼ਨ ਹੀ ਜਾਂਦੀ, ਫੋਨ ਤਾਂ ਲਾ ਲੈਂਦੀ ਕਮਲੀ ਜਿਹੀ, ਫੋਨ ਵੀ ਨੀ ਲਾ ਸਕਦੀ, ਇੰਨਾ ਕਿੰਨਾ ਕੰਮ ਹੁੰਦਾ ਸਾਰਾ ਦਿਨ।
ਉਹ ਪੁੱਤ ਕੋਈ ਕੰਮ ਕਰੀ ਜਾਂਦੀ ਹੋਣੀ, ਅਗਲੇ ਦੇ ਪਸ਼ੂ ਢਾਂਡਿਆਂ ਦਾ ਵੀ ਹੈ, ਤੈਨੂੰ ਪਤਾ ਹੁਣ ਉਹੀ ਗੱਲ ਰੋਜ਼ ਧੁੰਦ ਪੈਂਦੀ।
ਤੂੰ ਤਾਂ ਬੇਬੀ ਕੁੜੀ ਬਾਹਲੀ ਕਸੂਤੀ ਫਸਾਤੀ ਆਪਣੀ ਪਸ਼ੂਆਂ 'ਚ।
ਚੱਲ ਕੋਈ ਨਾ,
ਛੋਟਾ ਜਿਹਾ ਪਰਿਵਾਰ ਦੇਖ ਕੇ ਕਰ ਦਿੰਦੇ, ਉਧਰ ਸਾਂਭੂਗੀ ਕਿ ਉਧਰ ਸਾਂਭੂਗੀ ਹੁਣ ਵਿਚਾਰੀ ਇਕੱਲੀ ਜਾਣੀ।
ਛੋਟੇ ਨੂੰ ਕਿਹੜਾ ਉਹ ਬਾਹਲਾ ਵੱਡਾ ਪਰਿਵਾਰ ਆ ਪੁੱਤ, ਢਾਈ ਤਾਂ ਟੋਟਰੂ ਨੇ, ਚੱਲ ਐਂ ਕਰ ਲੈਣਗੇ, ਆਪਾਂ ਜਾ ਆਵਾਂਗੀਆਂ, ਚੱਲ ਕਦੇ ਫੇਰ ਉਹ ਆ ਕੇ ਮਿਲ ਜਾਣ।
ਐਂ ਕਰਦੀ ਆ, ਆਪਣੇ ਨਾ ਕੱਪੜੇ ਪ੍ਰੈਸ ਕਰਕੇ ਰੱਖ ਦਿੰਦੀ ਆ, ਮੈਂ ਨਹੀਂ ਵਗ ਜਾਂਗੇ ਆਪਾਂ। ਠੀਕ ਹੈ, ਫਿਰ ਸ਼ਾਮ ਨੂੰ ਆਪਾਂ ਵੀ ਟਾਈਮ ਨਾਲ ਘਰੇ ਵੜਾਂਗੇ।
ਹਾਂ ਉਹ ਕਰ ਹਾਂ ਠੀਕ ਆ।
ਠੀਕ ਹੈ।
ਉਹ ਮੇਰੇ ਤਾਂ ਬੇਬੀ ਪਿੰਕ ਜੇ ਫਿੱਕੇ ਜੇ ਕਰਨੀ ਪ੍ਰੈਸ।
ਚੰਗਾ ਮੰਮੀ।
ਕੋਈ ਗੱਲ ਨਾ, ਉਹ ਤੋਂ ਬਿਨਾਂ ਨਾਲੇ ਤਾਂ ਜੀ ਨਹੀਂ ਲਾਉਂਦੀ, ਨਾਲੇ ਦੇਖ ਲੈ ਕਮਲੀ ਜੀ ਨਾ ਹੁਣ ਉਹੀ ਗੱਲ ਬਸ ਹੁਣ ਦੇਖ ਲੈ ਕਿੱਡਾ ਕਰਦੀ ਆ ਉਹਦਾ ਦੂਰ ਬੈ ਉਹੀ ਗੱਲ ਐਵੇਂ ਤਾਂ ਨੀ ਸਿਆਣਿਆਂ ਨੇ ਕਿਹਾ ਦੂਰ ਦੇ ਫੁੱਲ ਉਹੀ ਗੱਲ ਸੁਹਾਂਦਣੇ ਹੁੰਦੇ ਨੇ, ਤਾਂਹੀਓ ਤਾਂ ਹੁਣ ਮੋਹ ਆਉਂਦਾ ਜੋ ਵਿਆਹ ਤੀ ਉਦੋਂ ਕੁੱਕੜਾਂ ਵਾਂਗੂ ਲੜੀ ਜਾਂਦੀਆਂ। ਚੀਰਾਂ ਗੰਢੇ ਚੀਰ ਲੈਣੀ ਇਹਨੇ ਬੈਠੀ ਬੈਠੀ।
ਉਹ ਕੋਈ ਨਾ, ਤੂੰ ਤਾਂ ਫੋਨ ਵੀਡੀਓ ਕਾਲ ਤੇ ਐਂ ਡਰੀ ਜਾਂਦੀ ਹੈ ਜਿਵੇਂ ਤੇਰੇ ਕੋਲੇ ਹੁੰਦੀ ਹੈ। ਜਦੋਂ ਮੈਂ ਨਹੀਂ ਘਰੇ ਹੋ ਕੇ ਡਰਦਾ, ਨਾਲੇ ਉਹਨੇ ਕਿਹੜਾ ਉੱਪਰ ਆਉਣਾ ਹੈਗਾ। ਤੇ ਹੋਰ ਹੁਣ ਉੱਪਰ ਤੇ ਫਿਰਦਾ ਦਿਸ ਨਹੀਂ ਰਿਹਾ ਆ ਦੇ। ਹੋਰ ਫਿਰ ਕੀ ਬਣਦਾ? ਨਾ ਨਾ, ਮੈਂ ਕੀ ਕਰਨਾ, ਮੈਂ ਤਾਂ ਵਿਹਲਾ ਸੀ, ਉੱਪਰ ਆ ਗਿਆ, ਪਹਿਲਾਂ ਖੇਤ ਵੱਲ ਗੇੜਾ ਮਾਰਿਆ। ਤੂੰ ਦੱਸ, ਅੱਜ ਯੂਨੀਵਰਸਿਟੀ ਨਹੀਂ ਜਾਣਾ ਸੀ? ਠੀਕ ਹੈ, ਚੱਲ ਮੈਂ ਕਰਦਾ ਰੁੱਕ ਕੇ।
ਇਹ ਕੌਣ ਸੀ?
ਇਹ ਤਾਂ ਫਰੈਂਡ ਸੀ ਯੂਨੀਵਰਸਿਟੀ 'ਚ।
ਪਰ ਇਹ ਤਾਂ ਕੁੜੀ ਸੀਗੀ।
ਲੈ ਫਿਰ ਕੁੜੀਆਂ ਕੀ ਫਰੈਂਡ ਨਹੀਂ ਹੋ ਸਕਦੀਆਂ? ਆਹ ਕਹੇ ਜੀ ਅਨਪੜ੍ਹਾਂ ਵਾਲੀ ਗੱਲ ਕਰਤੀ ਤੈਂ। ਪੜ੍ਹੀ ਲਿਖੀ ਆ ਤੂੰ, ਕਾਲਜਾਂ ਯੂਨੀਵਰਸਿਟੀਆਂ 'ਚ ਤਾਂ ਇੱਕ ਦੂਜੇ ਦੇ ਫਰੈਂਡ ਹੁੰਦੇ ਹੀ ਆ।
ਨਹੀਂ। ਹਾਂ, ਪਰ ਵੀਡੀਓ ਕਾਲ ਕਰਨ ਦੀ ਕੀ ਲੋੜ ਸੀਗੀ?
ਤੂੰ ਤਾਂ ਮੇਰੇ ਤੇ ਐਂ ਕਰੀ ਜਾਂਦੀ ਸ਼ੱਕ ਜਿਵੇਂ ਮੇਰੀ ਕੋਈ ਗਰਲ ਫਰੈਂਡ ਹੁੰਦੀ ਹੈ। ਉਹ ਵਿਹਲੀ ਸੀ, ਉਹਨੇ ਵੀਡੀਓ ਕਾਲ ਕਰ ਲਈ ਹੈ, ਫਰੈਂਡਾਂ 'ਚ ਚੱਲਦਾ ਨਾਰਮਲ ਹੈ।
ਨਹੀਂ, ਤੁਸੀਂ ਤਾਂ ਗੁੱਸਾ ਹੀ ਕਰ ਗਏ। ਮੈਂ ਤਾਂ ਵੈਸੇ ਹੀ ਕਿਹਾ ਸੀਗਾ।
ਜੇ ਮੈਂ ਗੁੱਸਾ ਨਾ ਕਰਾਂ ਤਾਂ ਹੋਰ ਕੀ ਕਰਾਂ? ਅਗੇਰੇ ਤਾਂ ਕੁੜੀ ਹੈ, ਇਹਨਾਂ ਤਾਂ ਕਿ ਵੀਡੀਓ ਕਾਲ ਕਰਨ ਦੀ ਕੀ ਲੋੜ ਸੀ? ਜੇ ਕਰ ਲਈ ਫਿਰ ਕਿਹੜੀ ਕੋਈ ਪਹਾੜ ਟੁੱਟ ਗਿਆ?
ਫਿਰ ਮੈਂ ਤਾਂ ਤੁਹਾਡੇ ਘਰ ਵਾਲੀ ਆ ਨਾ, ਮੇਰਾ ਪੁੱਛਣ ਦਾ ਹੱਕ ਹੈਗਾ। ਮੈਂ ਤਾਂ ਵੈਸੇ ਹੀ ਪੁੱਛ ਲਿਆ।
ਪੁੱਛਣ ਦਾ ਹੱਕ ਹੈ, ਸ਼ੱਕ ਕਰਨ ਦਾ ਹੱਕ ਨਹੀਂ ਹੈਗਾ। ਕਿਵੇਂ?
ਹੁਣ ਮੇਰੇ ਘਰ ਵਾਲਾ ਕਿਸੇ ਹੋਰ ਨਾਲ ਵੀਡੀਓ ਕਾਲ ਕਰੂਗਾ, ਮੈਂ ਸ਼ੱਕ ਵੀ ਨਾ ਕਰਾਂ?
ਚੱਲ ਠੀਕ ਆ, ਯਕੀਨ ਤਾਂ ਆ ਗਿਆ ਹੁਣ ਕਿ ਦੁਬਾਰਾ ਵੀਡੀਓ ਕਾਲ ਕਰਕੇ ਗੱਲ ਕਰਾਵਾਂ ਉਹਦੇ ਨਾਲ?
ਨਹੀਂ ਨਹੀਂ, ਮੈਨੂੰ ਯਕੀਨ ਆ ਤੁਹਾਡੇ ਤੇ।
ਠੀਕ ਆ, ਤੇ ਆਪਾਂ ਕਿਵੇਂ ਅੱਜ ਉੱਪਰ?
ਵੈਸੇ ਹੀ।
ਤੇ ਬਾਪੂ ਕਿੱਥੇ ਆ?
ਬਾਪੂ ਤਾਂ ਬਾਹਰ ਗਏ ਨੇ।
ਉਹਦੇ ਹੁੰਦੇ ਨਾ ਤੂੰ ਇੱਥੇ ਉੱਪਰ ਉੱਪਰ ਚੜ੍ਹ ਜਾਈਂ ਕੋਠੇ ਤੇ, ਉਹਨੇ ਬੋਲਣ ਲੱਗ ਜਾਣਾ ਗਾ।
ਮਾੜੀ ਜਿਹੀ ਗੱਲ ਪਿੱਛੇ।
ਤੈਨੂੰ ਸੁਭਾਅ ਨਹੀਂ ਪਤਾ ਬਾਪੂ ਦਾ, ਉਹ ਤਾਂ ਮਾੜੀ ਜਿਹੀ ਗੱਲ ਪਿੱਛੇ ਬੋਲਣ ਲੱਗ ਜਾਂਦਾ।
ਅੱਛਾ, ਮੈਨੂੰ ਪਤਾ ਹੀ ਨਹੀਂ ਸੀਗਾ।
ਤੇ ਨਾਲ ਇੱਕ ਗੱਲ ਹੋਰ ਆ, ਇੱਥੇ ਐਵੇਂ ਕਿਸੇ ਦੇ ਕੋਈ ਆਸ ਗੁਆਂਢ ਚੋਂ ਕੋਈ ਆਉਂਦਾ ਨਾ, ਕਿਸੇ ਨਾਲ ਕੋਲੇ ਬਾਹਲਾ ਖੜਨਾ ਖੁੜਨ ਦੀ ਲੋੜ ਨਹੀਂ ਹੈਗੀ, ਠੀਕ ਹੈ? ਤੇ ਨਾ ਹੀ ਕਿਸੇ ਦੇ ਘਰੇ ਜਾਣ ਦੀ ਲੋੜ ਹੈ।
ਠੀਕ ਆ।
ਹਾਂ।
ਪਰ ਘਰੇ ਤਾਂ ਨਾ ਮੈਨੂੰ ਅਜੀਬ ਜਿਹਾ ਲੱਗੀ ਜਾਂਦਾ ਰਹਿੰਦਾ। ਉਹ ਹੋਰ ਕੋਈ ਘਰੇ ਵੀ ਨਹੀਂ ਹੁੰਦਾ, ਤੁਸੀਂ ਵਗ ਜਾਂਦੇ ਹੋ ਕਾਲਜ। ਮੇਰਾ ਵੀ ਪੁੱਛ ਲਓ, ਮੈਂ ਵੀ ਤੁਹਾਡੇ ਨਾਲ ਹੀ ਵਗ ਜਾ ਕਰੂੰਗੀ ਕਾਲਜ 'ਚ।
ਉਹ ਤੈਨੂੰ ਮੈਂ ਕਿਹਾ ਤਾਂ ਸੀਗਾ ਵੀ ਗੱਲ ਕਰੂੰਗਾ। ਵੈਸੇ ਵੀ ਭੈਣ ਨੇ ਕਿਹਾ ਸੀ ਅੱਜ, ਕਹਿੰਦੀ ਮੈਂ ਆਉਂਗੀ, ਮੈਨੂੰ ਲੱਗਦਾ ਸ਼ਾਇਦ ਸ਼ਾਮ ਤੱਕ ਆ ਹੀ ਜਾਊਗੀ ਉਹ। ਉਹ ਫਿਰ ਆਪੇ ਬਾਪੂ ਨਾਲ ਗੱਲ ਕਰ ਲਊਗੀ।
ਹਾਂ ਫਿਰ ਤਾਂ ਫਿਰ ਤਾਂ
ਤੈਨੂੰ ਪਤਾ ਬਾਪੂ ਨਾਲ ਮੈਂ ਨਹੀਂ ਗੱਲ ਕਰਦਾ, ਮੇਰੀ ਵੀ ਗੱਲ ਘੱਟ ਹੀ ਸੁਣਦਾ।
ਪਰ ਤੁਸੀਂ ਇੰਨਾ ਕਾਹਤੋਂ ਡਰੀ ਜਾਂਦੇ ਹੋਗੇ? ਮੈਨੂੰ ਤਾਂ ਬਾਪੂ ਜੀ ਦਾ ਸੁਭਾਅ ਵਧੀਆ ਲੱਗਦਾ ਗਾ।
ਤੈਨੂੰ ਸੁਭਾਅ ਤਾਂ ਵਧੀਆ ਲੱਗਦਾ ਕਿਉਂਕਿ ਤੂੰ ਕਿਤੇ ਬਾਹਲਾ ਬੁਲਾਇਆ ਨਹੀਂ ਹੈਗਾ ਬਾਪੂ ਨੂੰ। ਜਦੋਂ ਬੁਲਾਏਂਗੀ ਫਿਰ ਪਤਾ ਲੱਗੂਗਾ ਤੈਨੂੰ।
ਹੂੰ।
ਹੂੰ।
ਚਲੋ ਫਿਰ ਤਾਂ ਆਪਾਂ ਇਕੱਠੇ ਜਾਇਆ ਕਰਾਂਗੇ ਹਨਾ। ਮੈਂ ਸਾਰਾ ਕੰਮ ਕਰ ਨਿਬੇੜ ਲਿਆ ਕਰੂੰਗੀ ਸੰਧਿਆ, ਫਿਰ ਆਪਾਂ ਇਕੱਠੇ ਕਾਲਜ ਚੱਲ ਜਾਇਆ ਕਰਾਂਗੇ, ਇਕੱਠੇ ਆ ਜਾਇਆ ਕਰਾਂਗੇ।
ਹਾਂ, ਮੈਨੂੰ ਕੀ ਹੈ, ਕੰਮ ਨਿਬੇੜ ਲਿਆ ਕਰੀ, ਨਾਲ ਚੱਲ ਜਾਇਆ ਕਰੀ।
ਹਾਂ, ਨਾਲੇ ਇਸੇ ਬਹਾਨੇ ਮੈਂ ਨਿਗਾਹ ਰੱਖ ਲਿਆ ਕਰੂੰਗੀ ਵੀ ਤੁਸੀਂ ਜ਼ਿਆਦਾ ਕੁੜੀਆਂ ਨਾਲ ਗੱਲ ਤਾਂ ਨਹੀਂ ਕਰਦੇ।
ਅੱਛਾ ਜੀ।
ਹਾਂਜੀ।
ਕੋਈ ਗੱਲ ਨਹੀਂ, ਨਿਗਾਹ ਰੱਖ ਲਿਆ ਕਰੀ। ਵੈਸੇ ਹੀ ਮੇਰੀਆਂ ਫਰੈਂਡਾਂ ਬਹੁਤ ਹੈਗੀਆਂ, ਕਿਤੇ ਬਾਅਦ ਚ ਉਹਨਾਂ ਨੂੰ ਵੀ ਮੇਰੀਆਂ ਗਰਲਫਰੈਂਡਾਂ ਬਣਾ ਦਿਆ ਕਰੀ।
ਨਹੀਂ ਨਹੀਂ, ਮੈਨੂੰ ਕੋਈ ਪ੍ਰੋਬਲਮ ਨਹੀਂ। ਮੇਰੇ ਤਾਂ ਆਪ ਬ- ਮਤਲਬ ਫਰੈਂਡ ਬਹੁਤ ਨੇ, ਮੇਰਾ ਵੀ ਫਰੈਂਡ ਬਹੁਤ ਅਮ, ਜ਼ਿਆਦਾ ਨੇ, ਕੁੜੀਆਂ ਵੀ ਆ ਮੁੰਡੇ ਵੀ ਆ।
ਕੀ?
ਤੁਸੀਂ ਵੀ ਨਾ ਮੇਰੇ ਤੇ ਜ਼ਿਆਦਾ ਸ਼ੱਕ ਕਰਿਓ, ਠੀਕ ਹੈ?
ਮੁੰਡੇ ਸੀ, ਹੁਣ ਅੱਗੇ ਨਹੀਂ ਕੋਈ ਵੀ ਹੋਣਾ ਚਾਹੀਦਾ।
ਨਹੀਂ ਹੈਗੇ ਨੇ ਮੇਰੇ ਮੁੰਡੇ ਫਰੈਂਡ। ਨਹੀਂ, ਇਹਦੇ ਚ ਨਾਲ ਪ੍ਰੋਬਲਮ ਵੀ ਕੀ ਆ? ਜਦੋਂ ਮੈਨੂੰ ਨਹੀਂ ਕੋਈ ਪ੍ਰੋਬਲਮ ਹੈਗੀ, ਤੁਹਾਨੂੰ ਕਾਹਤੋਂ ਕੋ- ਦਿੱਕਤ ਆ ਰਹੀ ਆ?
ਪਰ ਮੈਨੂੰ ਪ੍ਰੋਬਲਮ ਜ਼ਰੂਰ ਹੈਗੀ ਹੈ, ਮੇਰੇ ਹੁੰਦੇ ਕੋਈ ਹੋਰ ਫਰੈਂਡ ਨਹੀਂ ਹੋਣਾ ਚਾਹੀਦਾ।
ਤੁਸੀਂ ਤਾਂ ਨਾ ਐਵੇਂ ਬੋਲੀ ਜਾਂਦੇ ਹੋ, ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ।
ਨਾਲੇ ਤੂੰ ਕਿਹੜਾ ਫਰੈਂਡ ਰੱਖ ਕੇ ਹੁਣ ਨਾਲੇ ਕੀ ਕਰਨੇ ਨੇ ਉਹ? ਕੋਈ ਕਾਲਜ ਤੋਂ ਨਹੀਂ ਉਹਨਾਂ ਨਾਲ ਜਾਣਾ, ਯੂਨੀਵਰਸਿਟੀ ਤੋਂ ਨਹੀਂ ਜਾਣੀ।
ਤੇ ਹੁਣ ਜਿਹੜੇ ਕਾਲਜ 'ਚ ਤੁਸੀਂ ਜਾਂਦੇ ਹੋ, ਉਹਦੇ 'ਚ ਤਾਂ ਸਾਰਿਆਂ ਨੇ ਐਡਮਿਸ਼ਨ ਲੈਤਾ ਹੋਇਆ।
ਕੋਈ ਗੱਲ ਨਹੀਂ, ਹੁਣ ਜਦੋਂ ਜਾਵਾਂਗੇ ਉਦੋਂ ਦੇਖੀ ਜਾਊਗੀ। ਪਹਿਲਾਂ ਹੀ ਐਡਾ ਖੁਸ਼ ਹੋਣ ਦੀ ਲੋੜ ਨਹੀਂ ਹੈਗੀ। ਤੇ ਨਾਲੇ ਨਾ ਹੀ ਮੈਨੂੰ ਕਿਸੇ ਦਾ ਪਸੰਦ ਹੈ ਵੀ ਤੇਰੇ ਕੋਲੇ ਕੋਈ ਹੋਰ ਆਵੇ, ਕੋਈ ਗੱਲ ਕਰੇ ਤੇਰੇ ਨਾਲ।
ਅੱਛਾ, ਮੈਂ ਤਾਂ ਇੰਨਾ ਖੁਸ਼ ਹੋਈ ਸੀ ਵੀ ਸਾਰੇ ਜਣੇ ਇਕੱਠੇ ਪੜ੍ਹਾਈ ਕਰਾਂਗੇ ਅਸੀਂ, ਮੇਰੇ ਫਰੈਂਡ ਮੈਨੂੰ ਮਿਲਣਗੇ ਸਾਰੇ ਜਣੇ। ਸ਼ਿਟ।
ਹੁਣ ਤੂੰ ਕਿਸੇ ਦੇ ਘਰ ਦੀ ਨੂੰਹ ਆ, ਨਾਲੇ ਤੈਨੂੰ ਇੰਨਾ ਕੁ ਪਤਾ ਹੋਣਾ ਚਾਹੀਦਾ। ਜੇ ਕੱਲ੍ਹ ਨੂੰ ਕਿਸੇ ਨੇ ਗੱਲ ਘਰੇ ਤੱਕ ਪਹੁੰਚਾਤੀ ਨਾ, ਤਾਂ ਬਾਪੂ ਦਾ ਤੈਨੂੰ ਪਤਾ ਹੈ ਫਿਰ। ਪਹਿਲਾਂ ਹੀ ਦੱਸ ਚੁੱਕਿਆ ਤੈਨੂੰ ਮੈਂ, ਉਹਦੇ ਸੁਭਾਅ ਦਾ ਨਹੀਂ ਪਤਾ ਤੈਨੂੰ।
ਠੀਕ ਆ, ਪਤਾ ਲੱਗ ਗਿਆ ਮੈਨੂੰ।
ਨਾਲੇ ਕਦੋਂ ਪਤੰਗਾਂ ਦੀਆਂ ਡਾਰਾਂ ਬਣ ਜਾਣ ਕੋਈ ਪਤਾ ਨਹੀਂ ਲੱਗਦਾ ਹੁੰਦਾ।
ਆਪਦੇ ਬਾਰੇ ਤਾਂ ਦੇਖੋ, ਤੁਹਾਨੂੰ ਕਿੰਨਾ ਗੁੱਸਾ ਆਇਆ ਵੀ ਕੋਈ ਮੁੰਡਾ ਮੇਰਾ ਫਰੈਂਡ ਆ, ਤੇ ਮੈਨੂੰ ਗੁੱਸਾ ਨਾ ਆਊਗਾ?
ਹੁਣ ਲੈ, ਮੇਰੀਆਂ ਤਾਂ ਨਾਰਮਲ ਫਰੈਂਡਾਂ ਨੇ, ਮੈਂ ਕਦੋਂ ਕਿਹਾ ਵੀ ਮੈਂ ਉਹਨਾਂ ਨੂੰ ਜਾ ਕੇ ਛੇਤੀ ਮਿਲਾਂ?
ਮੇਰੇ ਵੀ ਤਾਂ ਨਾਰਮਲ ਫਰੈਂਡ ਹੀ ਨੇ।
ਤੇਰੇ ਨਹੀਂ ਪੱਲੇ ਪੈਂਦੀ ਗੱਲ ਇਹ। ਜਿੱਦੇ ਬਾਪੂ ਨੇ ਮਾੜਾ ਜਿਹਾ ਝਿੜਕਤਾ ਨਾ, ਉਹਦੇ ਜ਼ਰੂਰ ਪੱਲੇ ਪੈ ਜੂ ਤੇਰੇ।
ਬਾਪੂ ਕਿਹੜਾ ਮੇਰੇ ਨਾਲ ਕਾਲਜ ਜਾਇਆ ਕਰੂਗਾ?
ਗੱਲ ਤਾਂ ਪਤਾ ਕਹਿੰਦੇ ਚਾਹੇ ਖੂਹ 'ਚ ਕਰ ਲਾ, ਉਹ ਵੀ ਬਾਹਰ ਨਿਕਲ ਆਉਂਦੀ ਹੁੰਦੀ ਹੈ।
ਆਪਾਂ ਦੋਵੇਂ ਜਣੇ ਤਾਂ ਜਾਇਆ ਕਰਾਂਗੇ, ਤੀਸਰਾ ਕੌਣ ਆਪਣੇ ਨਾਲ, ਕੌਣ ਆ ਕੇ ਦੱਸੂਗਾ ਘਰੇ?
ਹਾਂ, ਕਾਲਜ 'ਚ ਕਾਲਜ 'ਚ ਤਾਂ ਕੋਈ ਆਪਣੇ ਪਿੰਡ ਦਾ ਹੈ ਹੀ ਨਹੀਂ ਗਾ, ਨਾ ਕੋਈ ਮੁੰਡਾ ਨਾ ਕੁੜੀ ਹੈ, ਹਨਾ।
ਕਿੰਨਾ ਗੁੱਸਾ ਆਉਂਦਾ ਤੁਹਾਨੂੰ, ਮੈਂ ਤਾਂ ਮਜ਼ਾਕ ਕਰੀ ਜਾਂਦੀ ਸੀ ਬਾਬਾ ਗੁਰੂ, ਮੇਰੀਆਂ ਤਾਂ ਸਹੇਲੀਆਂ ਨੇ, ਕੋਈ ਮੁੰਡਾ ਮੇਰਾ ਫਰੈਂਡ ਨਹੀਂ ਹੈਗਾ।
ਠੀਕ ਆ, ਹੋਣਾ ਵੀ ਨਹੀਂ ਚਾਹੀਦਾ।
ਆਪਦੇ ਬਾਰੇ ਤਾਂ ਬਹੁਤ ਗੁੱਸਾ ਆਉਂਦਾ ਹਨਾ, ਮੈਨੂੰ ਗੁੱਸਾ ਨਹੀਂ ਆਉਂਦਾ ਗਾ?
ਚੱਲ ਐਂ ਕਰ, ਹਾਂ, ਖਾਣ ਨੂੰ ਬਣਾ ਲੈ ਕੁਛ।
ਨਾ, ਮੇਰੇ ਤਾਂ ਅੱਜ ਛੁੱਟੀ ਹੈ, ਮੈਂ ਤਾਂ ਕੁਛ ਨਹੀਂ ਬਣਾਉਂਦੀ।
ਕੀ ਗੱਲ, ਛੁੱਟੀ ਨੂੰ ਤੂੰ ਕਿਸੇ ਰੈਸਟੋਰੈਂਟ 'ਚ ਸ਼ੈਫ ਲੱਗੀ ਹੋਈ ਹੈ ਵੀ ਅੱਜ ਤੇਰੀ ਛੁੱਟੀ ਹੈ? ਬਣਾ ਲਾ ਯਾਰ, ਬਾਹਲਾ ਮਨ ਕਰੀ ਜਾਂਦਾ, ਕੁਛ ਨਮਕੀਨ ਜਿਹਾ ਬਣਾ ਲਾ।
ਚਲੋ ਮੈਂ ਬਣਾਉਣੀ ਆ ਕੁਛ, ਮੈਂ ਤਾਂ ਮਜ਼ਾਕ ਕਰਦੀ ਸੀ। ਮੇਰੀ ਕਿੱਥੇ ਛੁੱਟੀ, ਜਿੱਦੇ ਦੀ ਆਈ ਆ ਇੰਨੇ ਕੰਮ ਕਾਰ ਸਾਰੇ ਮੈਨੂੰ ਕਰ ਕਰਨੇ ਪੈਂਦੇ ਆ ਸਾਰੇ ਘਰ ਦੇ।
ਚੱਲ ਬਣਾ ਲਾ ਤੇ ਮੈਨੂੰ ਆਵਾਜ਼ ਮਾਰ ਲਈ।
ਤੇ ਹੁਣ ਨਾ ਵੀਡੀਓ ਕਾਲ ਤੇ ਲੱਗੇ ਰਹੋ, ਆ ਜਾਓ।
ਓਏ ਨਹੀਂ ਲੱਗਦਾ।
ਆ ਜਾਓ, ਮੈਂ ਬਣਾਉਣੀ ਆ ਕੁਛ।
ਸ਼ੁਕਰ ਆ ਓਏ ਇਹਨੂੰ ਪਤਾ ਨਹੀਂ ਲੱਗਿਆ, ਜੇ ਕਿਤੇ ਸੁਣ ਲੈਂਦੀ ਕੋਈ ਗੱਲ ਐ ਵਾਧੂ ਦਾ ਕਲੇਸ਼ ਪੈ ਜਾਣਾ। ਓਏ ਤੂੰ ਰੁਕ ਨਹੀਂ ਸਕਦੀ ਦੋ ਮਿੰਟ? ਆਹ ਕਦੋਂ ਦਾ ਫੋਨ ਵਾਈਬ੍ਰੇਟ ਕਰੀ ਜਾਂਦਾ ਜੇਬ 'ਚ। ਮੈਂ ਤੈਨੂੰ ਕੀ ਕਿਹਾ ਸੀ, ਮੈਂ ਰੁੱਕ ਕੇ ਕਰਦਾ ਕਾਲ, ਉਹੀ ਗੱਲਾਂ ਤੇਰੀਆਂ। ਆਹੋ ਆ ਗਿਆ।
ਆ ਜਾਓ।
ਹਾਂ ਹਾਂ, ਆ ਗਈ ਸੀ ਕੋਲੇ। ਹਾਂ, ਹੁਣੀ ਭੇਜਾਂ ਉਹਨੂੰ ਨੀਚੇ। ਤੇ ਹੁਣ ਨਾਲ ਜਿੰਨਾ ਟਾਈਮ ਮੈਂ ਨਾ ਨਾ ਕਾਲ ਕਰਾਂ, ਕਾਲ ਨਾ ਕਰੀ, ਮੈਂ ਆਪੇ ਕਰੂੰ। ਠੀਕ ਆ, ਚੰਗਾ।
ਬਸ ਕਰੋ, ਝੂਠੀਆਂ ਖੁਸ਼ੀਆਂ ਦੇ ਰਹੇ ਹੋਗੇ। ਭੈਣ ਤੋਂ ਭੈਣ ਕੋਲ ਤਾਂ ਗੱਲ ਹੁੰਦੀ ਨਹੀਂ ਹੈ ਕਿ ਤੁਹਾਡੇ ਤੋਂ ਕਹਿੰਦੇ ਵਿਆਹ ਕੇ ਲੈ ਜਾਊਂਗਾ।
ਉਹ ਲੈ, ਹੁਣ ਇੰਨਾ ਕੁ ਵੀ ਯਕੀਨ ਨਹੀਂ ਹੈਗਾ ਮੇਰੇ ਤੇ?
ਯਕੀਨ ਤਾਂ ਬਹੁਤ ਜ਼ਿਆਦਾ ਗਾ, ਪਰ ਮੈਨੂੰ ਪਤਾ ਨਾ ਵੀ ਤੁਸੀਂ ਕਿੰਨਾ ਡਰਦੇ ਹੋ ਆਪਣੀ ਭੈਣ ਤੋਂ, ਨਹੀਂ ਗੱਲ ਹੋਣੀ ਤੁਹਾਡੇ ਤੋਂ।
ਉਹ ਯਾਰ ਥੋੜਾ ਜਿਹਾ ਤਾਂ ਹੋ ਹੀ ਜਾਂਦਾ, ਜਦੋਂ ਕੋਈ ਘਰ ਦੇ ਵਿੱਚ ਇਹੋ ਜਿਹਾ ਬੰਦਾ ਹੁੰਦਾ ਨਾ, ਹੁਣ ਜਿਹਦੇ ਸਾਹਮਣੇ ਕੋਈ ਨਹੀਂ ਬੋਲ ਸਕਦਾ ਹੁੰਦਾ, ਉਹਦੇ ਬੰਦੇ ਨਾਲ ਉਹਦੇ ਸਾਹਮਣੇ ਬੰਦਾ ਨਰਵਸ ਹੁੰਦਾ ਹੁੰਦਾ। ਹੁਣ ਬੇਬੇ ਬਾਪੂ ਦੀ ਗੱਲ ਹੈ, ਉਹਨਾਂ ਸਾਹਮਣੇ ਤਾਂ ਮੈਂ ਕਿਤੇ ਨਹੀਂ ਐਵੇਂ ਸੰਗਿਆ ਹੈਗਾ ਕੋਈ ਗੱਲ ਕਰਨ ਲੱਗਾ। ਉਹਨਾਂ ਨੂੰ ਤਾਂ ਮੈਂ ਅੱਜ ਦੱਸ ਦਿਆਂ ਵੀ ਮੈਨੂੰ ਕੋਈ ਕੁੜੀ ਪਸੰਦ ਹੈ।
ਫਿਰ ਭੈਣ ਤੋਂ ਕੀ ਸੰਗ ਹੈ ਤੁਹਾਨੂੰ ਦੱਸ?
ਉਹ ਸੰਗ ਨਹੀਂ ਹੈਗੀ।
ਬੋਲ ਕੇ ਨਹੀਂ ਨਾ ਕਹਿ ਸਕਦੇ, ਲਿਖ ਕੇ ਰੱਖ ਦੋ, ਭੈਣ ਆਪੇ ਪੜ੍ਹ ਲੇਗੀ। ਫਿਰ ਹੋਰ ਕੀ ਕਰਾਂ?
ਜਵਾਬ ਤਾਂ ਉਹਦਾ ਫੇਰ ਵੀ ਮੂਹਰੋਂ ਉਹੀ ਹੋਣਾ, ਚਾਹੇ ਲਿਖ ਕੇ ਰੱਖ ਦਿਆਂ ਚਾਹੇ ਬੋਲ ਕੇ ਕਹਿ ਦਿਆਂ।
ਬਸ ਫਿਰ ਮੈਨੂੰ ਉਮੀਦ ਨਹੀਂ ਲੱਗਦੀ ਹੈਗੀ ਵੀ ਤੁਸੀਂ ਮੈਨੂੰ ਵਿਆਹ ਕੇ ਲੈ ਕੇ ਜਾਓਗੇ। ਮੈਂ ਤਾਂ ਘਰਦਿਆਂ ਨਾਲ ਆਪੇ ਗੱਲ ਕਰ ਲਈ ਆ ਵੀ ਜੇ ਤੁਹਾਨੂੰ ਕੋਈ ਮੁੰਡਾ ਪਸੰਦ ਆਉਂਦਾ ਨਾ, ਵਿਆਹ ਕਰ ਦੋ।
ਲੈ, ਐਵੇਂ ਕਿਵੇਂ ਮੁੰਡਾ ਪਸੰਦ ਆਉਂਦਾ, ਕਿਹੜੀ ਗੱਲ ਕਰਦੀ ਆ?
ਹੋਰ ਫਿਰ ਏਦਾਂ ਹੀ ਕਰਨਾ ਪੈਣਾ ਜਨਾਬ, ਤੁਸੀਂ ਤਾਂ ਨਹੀਂ ਮੰਨਦੇ ਹੈਗੇ, ਤੁਹਾਡੀ ਤਾਂ ਭੈਣ ਦਾ ਹੀ ਇੰਨਾ ਖੌਫ ਆਗਾ ਬਈ, ਹੁਣ ਮੈਂ ਦੱਸ ਕੀ ਕਵਾਂ।
ਹੂੰ, ਐਂ ਕਰਦਾ ਫਿਰ, ਲੈ ਗੱਲ ਹੁਣ ਪੱਕੀ ਹੈ, ਮੈਂ ਅੱਜ ਹੀ ਸ਼ਾਮ ਨੂੰ ਭੈਣ ਨਾਲ ਗੱਲ ਕਰਦਾ, ਫੇਰ ਦੇਖਦਾ ਉਹ ਕੀ ਜਵਾਬ ਦਿੰਦੀ ਹੈ ਅੱਗੇ ਤੋਂ।
ਪਹਿਲਾਂ ਮੈਨੂੰ ਕੋਰੇ ਕਾਗਜ਼ ਤੇ ਲਿਖ ਕੇ ਦਿਓ ਵੀ ਤੁਸੀਂ ਮੇਰੇ ਨਾਲ ਵਿਆਹ ਕਰਾ ਰਹੇ ਹੋ।
ਅੱਛਾ, ਹੁਣ ਕੋਰੇ ਕਾਗਜ਼ ਤੇ ਵੀ ਲਿਖ ਕੇ ਦੇਣਾ ਪਊਗਾ?
ਲਿਖ ਕੇ ਦੇਣਾ ਪਊਗਾ। ਕੱਲ੍ਹ ਨੂੰ ਜੇ ਤੁਸੀਂ ਮੁੱਕਰ ਗਏ, ਮੇਰੀ ਤਾਂ ਜ਼ਿੰਦਗੀ ਖਰਾਬ ਹੋ ਜਾਊ ਫਿਰ ਤੁਹਾਡੇ ਚੱਕਰ 'ਚ, ਜਿਹੜੀ ਹੁਣ ਤੱਕ ਮੈਂ ਕੁਆਰੀ ਬੈਠੀ ਆਂਗੀ। ਪੰਜ ਸਾਲ ਹੋ ਗਏ ਆਪਣੀ ਗੱਲ ਚੱਲਦਿਆਂ ਨੂੰ, ਪਰ ਪੰਜਾਂ ਸਾਲਾਂ ਦੇ ਵਿੱਚ ਨਾ ਤੁਸੀਂ ਇੱਕ ਵਾਰ ਵੀ ਨਹੀਂ ਭੈਣ ਨਾਲ ਗੱਲ ਕੀਤੀ।
ਤੈਨੂੰ ਤੇ ਤੈਨੂੰ ਕੀ ਲੱਗਦਾ ਮੈਂ ਤੇਰੇ ਤੋਂ ਬਿਨਾਂ ਫਿਰ ਕਿਸੇ ਹੋਰ ਨਾਲ ਕਰਾ ਲੂੰਗਾ? ਕਦੇ ਵੀ ਨਹੀਂ ਹੋ ਸਕਦਾ।
ਮਾਰ ਨਹੀਂ ਦਊਂਗੀ ਤੁਹਾਨੂੰ, ਕਰਵਾ ਕੇ ਦੇਖ ਲਓ, ਨਾਲੇ ਭੈਣ ਨੂੰ ਕਹਿ ਦੋ ਵੀ ਕਿਸੇ ਹੋਰ ਨਾਲ ਕਰ ਦੇ।
ਉਹ ਨਹੀਂ, ਥੋੜਾ ਜਿਹਾ ਯਕੀਨ ਵੀ ਰੱਖੀਦਾ ਹੁੰਦਾ। ਮੈਂ ਜੇ ਕਰਾਉਣਾ ਹੁੰਦਾ ਨਾ, ਹੁਣ ਤੱਕ ਕਿੱਦੇ ਦਾ ਕਿਸੇ ਹੋਰ ਨਾਲ ਕਰਾ ਲਿਆ ਹੁੰਦਾ। ਤੇਰੇ ਪਿੱਛੇ ਪੰਜ ਸਾਲ ਥੋੜੀ ਗੱਲ ਨਹੀਂ ਸੀ ਫਿਰ।
ਚੱਲ ਚੰਗਾ, ਖਾਈਏ ਪੀਏ ਹੁਣ ਕੁਛ ਕਿ ਇੱਥੇ ਬੈਠੇ ਹੀ ਗੱਲਾਂ ਕਰਨੀਆਂ ਨੇ?
ਮੇਰਾ ਤਾਂ ਅੱਧਾ ਨਾ ਗੱਲਾਂ ਨਾਲ ਹੀ ਢਿੱਡ ਭਰ ਜਾਂਦਾ।
ਹਾਂ ਹਾਂ, ਤੁਹਾਡਾ ਭਰ ਜਾਂਦਾ, ਪਰ ਮੈਨੂੰ ਬੜੀ ਭੁੱਖ ਲੱਗੀ ਹੈਗੀ।
ਚੱਲ।
ਪਤਾ ਨਹੀਂ ਤੁਹਾਨੂੰ ਇੰਨੀਆਂ ਗੱਲਾਂ ਕੀ ਪਸੰਦ ਆਉਂਦੀਆਂ ਨੇ, ਜਿਹੜਾ ਮਿੰਟਾਂ 'ਚ ਹੀ ਗੱਲਾਂ ਨਾਲ ਢਿੱਡ ਭਰ ਜਾਂਦਾ ਤੁਹਾਡਾ।
ਅੱਛਾ ਜੀ, ਤੁਸੀਂ ਨਾਲ ਹੋਵੋ ਤੇ ਸਾਡਾ ਗੱਲਾਂ ਨਾਲ ਢਿੱਡ ਨਾ ਭਰੇ, ਹੋ ਸਕਦਾ ਹੈ?
ਹੂੰ। ਪੰਜਾਂ ਸਾਲਾਂ 'ਚ ਮੈਨੂੰ ਲੱਗਦਾ ਗੱਲਾਂ ਨਾਲ ਹੀ।